ਹੈਲੋ ਵੀ ਮਿੱਤਰੋ, ਕਿਵੇਂ ਸਾਰੇ? ਆਹ ਦੇਖੋ ਮਿੱਤਰੋ, ਪੰਜਾਬ ਵਾਲੇ ਆਈ ਪੀਣਾ ਪੈਂਦਾ ਪਾਣੀ। ਆਪਣੇ ਪਾਣੀ ਵੇਸਟ ਬੜਾ ਕਰਦੇ। ਇੱਧਰ ਦੇਖੋ, ਕਰੀ ਬੈਠੇ ਨੇ ਸੇਵ। ਆਹ ਦੇਖੋ, ਇਹੀ ਭਰ ਭਰ ਪੀਣਾ ਪੈਂਦਾ। ਪਾਣੀ ਬਹੁਤ ਅਣਮੁੱਲੀ ਚੀਜ਼ ਹੈ, ਇਹਨਾਂ ਨੂੰ ਵੇਸਟ ਨਹੀਂ ਕਰਨਾ ਚਾਹੀਦਾ। ਪਾਣੀ ਦੀ ਕਦਰ ਪਤਾ ਚੱਲਦੀ ਹੈ। ਇਹ ਹਾਂ ਵਾਕਈ ਪਾਣੀ ਦੀ। ਆਪਣੇ ਤਾਂ ਵੇਸਟ ਕਰਦੇ ਆ ਬਾਹਲਾ ਪਾਣੀ। ਆਹ ਵੇਖ, ਇੱਧਰ ਸੇਵ ਕਰਕੇ ਰੱਖੀ ਬੈਠੇ ਨੇ ਸਾਰੇ। ਪੀਣ ਵਾਲਾ ਵੀ ਇੱਥੇ ਲਿਆਉਣਾ ਪੈਂਦਾ ਸਾਰਾ। ਆਹ ਵੇਖ, ਦੂਰ ਦੂਰ ਤੱਕ। ਪਾਣੀ ਦੀ ਕਦਰ ਕਰੋ ਯਾਰ, ਪਾਣੀ ਵੇਸਟ ਨਹੀਂ ਕਰੀ ਦਿੰਦਾ। ਆਹ ਦੇਖੋ, ਪਾਣੀ ਨੂੰ ਕਦੇ ਵੇਸਟ ਨਾ ਕਰੋ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ। ਇੱਕ ਇੱਕ ਹੋਰ ਜਿਹੀ ਚੀਜ਼ ਵਧੀਆ ਵਿਖਾਵਾਂਗੇ ਤੁਹਾਨੂੰ, ਕੋਈ ਨਹੀਂ। ਅਲਵਿਦਾ ਬਾਈ।